ਇਨਵੈਸਟਮੈਂਟ ਕਰਨਾ ਹੋਵੇ, ਫਰਜ਼ ਕਰੋ ਕਿਸੇ ਕੋਲ ਇੱਥੇ, ਅੱਜ ਕੱਲ੍ਹ ਇਹ ਵੀ ਇੱਕ ਪੰਗਾ ਨਾ, ਮੇਰੇ ਬਹੁਤ ਸਾਰੇ ਦੋਸਤ ਆ ਜਿਹੜੇ ਚਾਹੁੰਦੇ ਆ ਯਾਰ ਇੱਥੇ ਆ ਜਾਈਏ।
ਹਾਂਜੀ
ਮੈਂ ਉਹਨਾਂ ਨੂੰ ਕਹਿੰਦਾ ਯਾਰ ਕਰੋ ਇਨਵੈਸਟਮੈਂਟ, ਤੁਸੀਂ ਆਹ ਕੰਮ ਕਰ ਲਓ, ਆਹ ਕੰਮ ਕਰ ਲਓ, ਚੱਲ ਸਾਡੇ ਵਰਗਾ ਵੀ ਕਿਤੇ ਤੁਹਾਡੇ ਕੋਲ ਬਹੂਗਾ।
ਹਾਂਜੀ ਜੀ
ਉਹ ਕਹਿੰਦੇ ਯਾਰ ਕੰਮ ਤੇ ਕਰ ਲਈਏ ਇੱਥੋਂ ਤੇ ਫਿਰ ਫਿਰੌਤੀਆਂ ਕੌਣ ਦੇਊਗਾ, ਰੰਗਦਾਰੀਆਂ ਕੌਣ ਦੇਊਗਾ।
ਜੀ ਜੀ
ਤਾਂ ਮੰਨ ਲਓ ਕਿ ਕੋਈ ਬੰਦਾ ਹੈ ਜੇ ਉਹ ਇਨਵੈਸਟਮੈਂਟ ਕਰਨੀ ਚਾਹੁੰਦਾ ਹੈ, ਫਰਜ਼ ਕਰੋ ਹੁਣ ਸਾਡੇ ਵਾਸਤੇ ਵਿਪਤਾ ਇਹ ਹੈ ਕਿ ਸਾਨੂੰ ਨਾ ਤਾਂ ਬਾਹਰਲਾ ਵਿਦੇਸ਼ੀ ਮਿਲ ਰਿਹਾ ਨਿਵੇਸ਼, ਨਾ ਹੀ ਸਾਡੇ ਆਪਣੇ ਬੰਦੇ ਚਾਹ ਕੇ ਆ ਰਹੇ ਆ, ਐਨ ਆਰ ਆਈਜ਼ ਵੀ ਨਹੀਂ ਆ ਰਹੇ, ਡਰ ਰਹੇ ਨੇ, ਮਾਹੌਲ ਇਸ ਤਰ੍ਹਾਂ ਦਾ ਬਣ ਰਿਹਾ।
ਜੀ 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 ਨਹੀਂ, ਡਰ ਰਹੇ ਨੇ, ਬਿਲਕੁਲ ਜੀ ਬਿਲਕੁਲ
ਹੁਣ ਤਾਂ ਮਾਹੌਲ ਕੈਨੇਡਾ 'ਚ ਵੀ ਉਸ ਤਰ੍ਹਾਂ ਦਾ ਬਣ ਰਿਹਾ। ਤਾਂ ਕਹਿਣ ਦਾ ਮਤਲਬ ਹੈ ਕਿ ਜੇ ਮੰਨ ਲਓ ਕਿਸੇ ਇਨਵੈਸਟਰ ਨੇ ਜਾ ਕੇ ਉੱਥੇ ਇਨਵੈਸਟ ਕਰਨਾ ਹੋਵੇ ਤਾਂ ਉੱਥੇ ਕਿਸ ਤਰ੍ਹਾਂ ਕੇ ਕੰਮਕਾਰ ਜਿੱਦਾਂ ਜਾਂ ਜੋ ਵੀ ਇਨਵੈਸਟ ਦੇ ਵਿੱਚ ਲਾਉਂਦਾ ਹੈ ਤਾਂ ਉੱਥੇ ਰਿਟਰਨ ਹੈਗੇ ਨੇ।
ਬਿਲਕੁਲ ਜੀ ਬਿਲਕੁਲ ਜੀ ਜੀ ਰਿਟਰਨ ਹੈਗੀ ਹੈ ਜੀ ਪੱਕੀ। ਜਿੱਦਾਂ ਆਪਣੇ ਰੈਸਟੋਰੈਂਟ ਉੱਥੇ ਖੋਲ੍ਹ ਸਕਦੇ ਆ ਜੀ ਆਪਣੇ ਜਾਪਾਨੀ ਲੋਕ।
ਹੂੰ ਹਾਂ, ਕੋਈ ਵੀ ਇਨਵੈਸਟਮੈਂਟ
ਹਾਂਜੀ, ਕੋਈ ਵੀ ਜਾਪਾਨੀ ਲੋਕ ਇਹ ਚੀਜ਼ ਨੂੰ ਬਹੁਤ ਪਸੰਦ ਕਰਦੇ ਆ, ਪਰ ਕਹਿਣ ਦਾ ਮਤਲਬ ਮੇਨ ਉੱਥੇ ਲੈਂਗੁਏਜ ਜ਼ਰੂਰੀ ਹੈ। ਤੁਸੀਂ ਇਨਵੈਸਟ ਕਰੋ, ਇਹ ਨਹੀਂਗਾ ਵੀ ਤੁਹਾਡਾ ਬਿਜ਼ਨਸ ਜਿਹੜਾ ਉਹ ਡੈੱਡ ਹੋ ਜਾਊਗਾ, ਬਿਜ਼ਨਸ ਚੱਲੂਗਾ, ਪਰ ਤੁਹਾਨੂੰ ਹਾਂਜੀ ਲੈਂਗੁਏਜ ਦੇ ਵਿੱਚ, ਪਰ ਉੱਥੇ ਤੁਹਾਨੂੰ ਜਿਹੜਾ ਵੀ ਤੁਸੀਂ ਬਿਜ਼ਨਸ ਕਰੋਗੇ ਜੀ, ਸਾਫ਼ ਸਫਾਈ ਤੁਹਾਨੂੰ ਪੂਰੀ ਰੱਖਣੀ ਪੈਣੀ।
ਸਕਿਲਡ ਹੋ ਕੇ ਲੈਂਗੁਏਜ ਦੇ ਵਿੱਚ। ਅੱਛਾ, ਜ਼ਿਆਦਾ ਅੰਗਰੇਜ਼ੀ ਨਹੀਂ ਚੱਲਦੀ,
ਨਹੀਂ, ਅੰਗਰੇਜ਼ੀ ਨਹੀਂ ਚੱਲਦੀ।
ਆਪਦੀ ਮਾਂ ਬੋਲੀ ਬੋਲਦੇ ਆ।
ਹਾਂਜੀ, ਉਹਨਾਂ ਨੇ ਕਹਿਣਾ ਵੀ ਤੁਸੀਂ ਦੇਸ਼ ਕਿਹਦੇ ਚ ਆਏ ਆ? ਉਹਨਾਂ ਕਹਿਣਾ Japan ਚ। ਉਹਨਾਂ ਕਹਿਣਾ ਬੋਲੀ ਕਿਹਦੀ ਚੱਲੂਗੀ? ਉਹਨਾਂ ਨੇ ਸਾਡੀ। ਆਪਦੇ ਬੋਲੀ ਨੂੰ ਬਹੁਤ ਪਿਆਰ ਕਰਦੇ, ਬੋਲੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ।
ਹੂੰ, ਸਾਡੀ ਚੱਲ। ਅੱਛਾ ਜੀ, ਬੋਲੀ ਨੂੰ ਪਿਆਰ ਕਰਦੇ ਆ।
ਜਦੋਂ ਆਪਾਂ ਤਾਂ ਚਲੋ ਹੋਰ ਸਟੇਟ ਦੇ ਜਿਹੜੇ ਹੁੰਦੇ ਉਹਨਾਂ ਨਾਲ ਚਲਾ ਲੈਂਦੇ ਆ, ਪਰ ਉਹ ਲੋਕ ਨਹੀਂ ਉਹ।
ਹਾਂ, ਜਿੱਦਾਂ ਆਪਣੇ ਸੰਪਰਕ ਭਾਸ਼ਾ ਹੈਗੀ, ਆਪਾਂ ਹਿੰਦੀ 'ਚ ਗੱਲ ਕਰ ਲਈ ਜਾਂ ਅੰਗਰੇਜ਼ੀ 'ਚ ਗੱਲ ਕਰ ਲਈ।
ਜੀ ਜੀ
ਅੱਛਾ, ਉਹ ਕਹਿਣਗੇ ਕਿ ਕੰਮ ਕਰਨਾ ਤਾਂ ਮਿੱਤਰਾ ਪਹਿਲਾਂ ਇੱਥੇ ਬੋਲੀ ਸਿੱਖ ਲਾ।
ਬੋਲੀ ਸਿੱਖ, ਬੋਲੀ ਸਿੱਖ, ਉਹ ਮੱਥਾ ਨਹੀਂ ਮਾਰਦੇ ਵਾਲਾ।
ਅੱਛਾ, ਕਹਿੰਦੇ ਸਿੱਖ ਭਾਸ਼ਾ ਸਿੱਖ।
ਜੀ, ਭਾਸ਼ਾ ਸਿੱਖ।
ਕਿਆ ਬਾਤ, ਕਿਆ ਬਾਤ ਹੈ ਜੀ। ਅੱਛਾ, Japan ਦੇ ਵਿੱਚ ਸਾਰੀਆਂ ਚੀਜ਼ਾਂ ਹੋ ਗਈਆਂ, ਹੁਣ Japan 'ਚ, Philippines 'ਚ ਤੇ ਇੱਧਰ ਇੱਕ ਕਹਿ ਲਓ ਕਿ ਇੱਕ ਐਸਾ ਜੀਵਨ, ਇਹਨਾਂ ਸਾਰਿਆਂ 'ਚੋਂ ਗੁਜ਼ਰ ਕੇ ਜੀਤ ਜੀ ਅੱਜ ਕੀ ਮਹਿਸੂਸ ਕਰਦੇ ਆ ਸਾਰੀਆਂ ਚੀਜ਼ਾਂ ਦਾ ਫਰਕ?
ਜੀ
ਅੱਜ ਜਦੋਂ ਤੁਸੀਂ ਵਾਪਸ ਪੰਜਾਬ ਆਏ, ਬੜਾ ਇੱਕ ਕਹਿ ਲਓ ਕਿ ਅਸੀਂ ਦੇਖਿਆ ਕਈ ਸਾਲਾਂ ਦਾ ਵਕਫਾ ਕਿ ਆਪਦਾ ਸਟਰਗਲ ਤੁਸੀਂ ਐ ਘੁੰਮ ਕਮਾ ਕੇ ਹੁਣ ਚਲੋ ਪਰਮਾਤਮਾ ਨੇ ਤੁਹਾਡੇ ਤੇ ਰਹਿਮੋ ਕਰਮ ਬਖਸ਼ਿਸ਼ ਕੀਤਾ ਕਿ ਹੁਣ ਜਦੋਂ ਆ ਗਏ ਤਾਂ ਇਸ ਧਰਤੀ ਨੂੰ ਕਿੱਦਾਂ ਦੇਖਦੇ ਹੋ?
ਜੀ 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 ਅਸਲ 'ਚ ਧਰਤੀ ਮੈਂ ਕਹਿੰਦਾ ਵੀ ਪੰਜਾਬ ਦੀ ਬਹੁਤ ਵਧੀਆ, ਇੱਥੇ ਭਾਈਚਾਰਾ ਬਹੁਤ ਆ, ਤੁਹਾਨੂੰ ਦੁੱਖ ਦੇ ਸੁੱਖ ਦੇ ਸਾਡੇ ਆਂਢ ਗੁਆਂਢ ਸਾਡੇ ਦੋਸਤ ਮਿਲਦੇ ਆ, ਪਰ ਪ੍ਰਦੇਸਾਂ 'ਚ ਇਹ ਚੀਜ਼ ਹੈ ਨਹੀਂ, ਕਿਤੇ ਵੀ ਹੈ ਨਹੀਂ।
ਬਲੈਸਡ, ਕੋਈ ਨਾ ਕੋਈ ਮਿਲ ਹੀ ਜਾਣਾ, ਰਾਈਟ? ਕਿਤੇ ਵੀ ਹੈ ਨਹੀਂ
ਕੰਮ ਹੀ ਕੰਮ, ਆਪਣਾ ਤਮੋ ਬਈ ਉਹ ਪੰਜਾਬ 'ਚ ਹੀ ਹੈ ਇਕੱਲਾ,
ਆਪਣਾ ਤਾਂ ਮੋਹ ਹੈ ਨਹੀਂ, ਇਸ ਗੱਲੋਂ ਬਲੈਸਡ ਆ।
ਇਸ ਗੱਲੋਂ ਬਲੈਸਡ।
ਅੱਛਾ, ਇਹ ਮੇਨ ਫਰਕ ਹੈ ਤੁਹਾਡੀ ਨਜ਼ਰ ਦੇ ਵਿੱਚ।
ਮੇਨ ਫਰਕ ਮੇਰੀ ਨਜ਼ਰ 'ਚ ਇਹ ਹੈ ਵੀ ਜਿਹੜਾ ਮੋਹ ਆ, ਭਾਈਚਾਰਾ, ਉਹ ਇੱਥੇ ਪੰਜਾਬ 'ਚ ਹੀ ਆ। ਹੁਣ ਜ਼ਿਆਦਾਤਰ ਜੇ ਆਪਾਂ ਨੈਗੇਟਿਵਿਟੀ ਨੂੰ ਦੇਖੀ ਜਾਵਾਂਗੇ ਉਹ ਵੱਖਰੀ ਗੱਲ ਆ,
ਹਾਂ, ਉਹ ਤਾਂ ਉਹ ਚੀਜ਼ ਤੇ ਹੈ ਹੀ ਆ, ਕ੍ਰਾਈਮ ਵੀ ਰਹਿਣਾ ਆ, ਉਹ ਸਾਰੇ ਦੇਸ਼ਾਂ 'ਚ ਹੀ ਆ, ਕ੍ਰਾਈਮ ਵੀ ਰਹਿਣਾ ਆ, ਕਰਪਸ਼ਨ ਵੀ ਹੁਣ ਤਾਂ ਆਪਾਂ ਕਹਿ ਲਈਏ ਕਿ ਤਕਰੀਬਨ ਤਕਰੀਬਨ ਇਹ ਬਿਮਾਰੀ ਜਿਹੜੀ ਆ ਹਰ ਇੱਕ ਥਾਂ ਤੇ ਫੈਲੀ ਆ।
ਸਾਰਾ ਕੁਝ ਰਹਿਣਾ ਇਹ ਸਾਰੇ ਦੇਸ਼ਾਂ 'ਚ ਹੀ ਹੈ, ਹਰ ਇੱਕ ਦੇਸ਼ਾਂ ਦੇ ਵਿੱਚ ਹੈਗੀ ਆ, ਸੰਕਟ ਤੇ ਹੈਗੇ ਹੀ
ਸੰਕਟ ਤੇ ਹੈਗੇ ਹੀ ਨੇ, ਸੰਸਾਰ ਦੇ ਹਰੇਕ ਕੋਨੇ 'ਚ ਸੰਕਟ ਹੈਗੇ ਆ।
ਜੀ।
ਤਾਂ ਮਤਲਬ ਕਿ Japan 'ਚ ਜਾ ਕੇ ਪੱਕਾ ਵਸਣਾ ਕਿ ਇੱਥੇ ਟਿਕਾਣਾ ਇੱਥੇ ਰੱਖਣਾ?
ਟਿਕਾਣਾ ਇੱਥੇ ਹੀ ਰੱਖਣਾ ਜੀ ਆਪਾਂ।
ਓਕੇ, ਰੋਜੀ ਰੋਟੀ ਵਾਸਤੇ।
ਜੀ, ਰੋਜੀ ਰੋਟੀ ਵਾਸਤੇ।